ਨੇ ਪੰਜਾਬ ਦੇ, ਉਹ ਗਏ ਨੇ ਦਿੱਲੀ ਤੇ ਦਿੱਲੀ ਜਾ ਕੇ ਦੇਖੋ ਮੰਤਰੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਤੇ ਮੇਰੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਕਿਰਨ ਵਿਸ਼ਿਸ਼ਟ ਜੀ ਵੀ ਸਟੂਡੀਓ ਦੇ ਵਿੱਚ ਮੌਜੂਦ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਇਸ ਮੁੱਦੇ ਬਾਰੇ?
ਬਿਲਕੁਲ ਮਾਨਸ਼ੂ, ਇਹ ਮੁੱਦਾ ਕੱਲ ਰਾਤ ਦਾ ਹੀ ਬੜਾ ਗਰਮਾਇਆ ਹੋਇਆ, ਜਿਸ ਵੇਲੇ ਆਮ ਆਦਮੀ ਪਾਰਟੀ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਨੂੰ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਹੂੰ ਹੂੰ ਜੀ ਹੂੰ
ਉਸ ਤੋਂ ਬਾਅਦ ਹੀ ਜਿਹੜੀ ਹੈਗੀ ਹੈ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਗਰਮੈਸ਼ ਦੇਖਣ ਨੂੰ ਮਿਲੀ ਹੈ ਤੇ ਜਿੰਨੇ ਵੀ ਆਮ ਆਦਮੀ ਪਾਰਟੀ ਸਮਰਥਕ ਹੈਗੇ ਨੇ, ਉਹਨਾਂ ਸਭ ਨੇ ਇੱਕ ਫੈਸਲਾ ਕੀਤਾ ਸੀਗਾ ਕਿ ਜਿੰਨੇ ਵੀ ਬੀਜੇਪੀ ਜਾਂ ਭਾਜਪਾ ਕਹਿ ਸਕਦੇ ਹਾਂ, ਭਾਜਪਾ ਦੇ ਮੁੱਖ ਦਫ਼ਤਰ ਹੈਗੇ ਨੇ, ਉਹਨਾਂ ਨੂੰ ਅਸੀਂ ਘੇਰਾਂਗੇ।
ਜੀ ਹੂੰ ਹੂੰ ਜੀ ਹੂੰ
ਸੋ ਜਿਸ ਤਰ੍ਹਾਂ ਹੀ ਦਿੱਲੀ ਵੱਲ ਪੰਜਾਬ ਦੇ ਕਈ ਕੈਬਨਿਟ ਮੰਤਰੀ ਪਹੁੰਚੇ, ਉਸੇ ਦੇ ਪਹੁੰਚਦੇ ਹੀ ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਜਿਹਦੇ ਵਿੱਚੋਂ ਸਿਹਤ ਮੰਤਰੀ ਡਾਕਟਰ ਬਲਬੀਰ, ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਹੋਰ ਵੀ ਕਾਫੀ ਲੰਬੀ ਚੌੜੀ ਲਿਸਟ ਜਿਹੜੀ ਹੈਗੀ ਉੱਥੇ ਪਹੁੰਚੀ ਸੀਗੀ, ਜਿਹਨਾਂ ਨੂੰ ਪੁਲਿਸ ਵੱਲੋਂ ਖਿੱਚਾਤਾਣੀ ਕੀਤੀ ਗਈ ਤੇ ਹਰਜੋਤ ਬੈਂਸ ਨੂੰ ਤਾਂ ਖਿੱਚ ਖਿੱਚ ਕੇ ਪੁਲਿਸ ਲੈ ਕੇ ਜਾਂਦੀ ਹੋਈ ਤਸਵੀਰਾਂ ਵਿੱਚ ਵੇਖ ਸਕਦੇ ਹੋ।
ਹਾਂਜੀ ਹੂੰ ਜੀ ਹੂੰ ਹੂੰ ਜੀ ਹੂੰ ਹੂੰ ਕੀ ਕਹਿਣਾ ਚਾਹੋਗੇ ਸਰ ਕਿ ਦੇਖੋ ਈਡੀ ਦੇ ਵੱਲੋਂ ਲਗਾਤਾਰ ਇੱਥੇ ਜਿਹੜਾ ਆਪਾਂ ਕਹਿ ਸਕਦੇ ਕੇਜਰੀਵਾਲ ਨੂੰ ਸੰਮਨ ਜਾਰੀ ਹੋਏ ਸੀ, ਪਰ ਕਿਤੇ ਨਾ ਕਿਤੇ ਕੇਜਰੀਵਾਲ ਦੇ ਵੱਲੋਂ ਇਹ ਸੰਮਨਾਂ ਨੂੰ ਇੱਥੇ ਇਗਨੋਰ ਕੀਤਾ ਗਿਆ ਸੀ, ਤੇ ਕੀ ਲੱਗਦਾ ਹੈ ਕਿ ਹੁਣ ਈਡੀ ਨੇ ਇੱਥੇ ਸ਼ਿਕੰਜਾ ਤਾਂ ਕੱਸ ਲਿਆ ਹੈ, ਕੋਈ ਜਿਹੜੀ ਇਨਫੋਰਮੇਸ਼ਨ ਹੈ, ਪੁਖਤਾ ਜਾਣਕਾਰੀ ਜਿਹੜੀ ਅੱਗੇ ਅੱਗੇ ਮਿਲਦੀ ਰਹੇਗੀ ਆਪਾਂ ਨੂੰ?
ਹੂੰ ਬਿਲਕੁਲ, ਅਪਡੇਸ਼ਨ ਤਾਂ ਮਿਲਦੀ ਰਹੇਗੀ, ਜਿਵੇਂ ਕਿ 7 ਵਾਰ ਸੰਮਣ ਗਏ ਤਾਂ ਸੱਤੋਂ ਵਾਰੀ ਮੀਡੀਆ ਨੂੰ ਪਤਾ ਲੱਗਦਾ ਰਿਹਾ ਹੈਗਾ।
ਹੂੰ ਜੀ ਜੀ ਬਿਲਕੁਲ।
ਤੇ ਇਹਦੇ ਵਿੱਚ ਟੈਕਨੀਕਲ ਤੌਰ ਤੇ ਆਪਾਂ ਦੇਖੀਏ ਤਾਂ ਜਿਵੇਂ ਕਿ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਇੱਕ ਚੰਗੇ ਨਾਗਰਿਕ ਨੇ, ਦਿੱਲੀ ਵਾਸਤੇ ਬੜਾ ਕੁਝ ਕੀਤਾ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪੰਜਾਬ ਦਾ ਮੁੱਖ ਮੰਤਰੀ ਵੀ ਉਹਨਾਂ ਵੱਲੋਂ ਦਿੱਤਾ ਗਿਆ।
ਹੂੰ ਹੂੰ ਜੀ ਹੂੰ ਜੀ ਬਿਲਕੁਲ।
ਵੱਡੇ ਕੰਮ ਕੀਤੇ ਨੇ ਪੰਜਾਬ ਵਾਸਤੇ ਤੇ ਦਿੱਲੀ ਵਾਸਤੇ, ਪਰ ਉਹ ਇੰਨੇ ਸੂਝਵਾਨ ਹੋਣ ਤੋਂ ਬਾਅਦ ਈਡੀ ਦੇ ਸਾਹਮਣੇ ਕਿਉਂ ਪੇਸ਼ ਨਹੀਂ ਹੋਏ, ਇਹ ਬੜੀ ਸੋਚਣ ਵਾਲੀ ਗੱਲ ਹੈਗੀ ਹੈ।
ਹੂੰ ਹੂੰ
ਜਦੋਂ ਵੀ ਈਡੀ ਦਾ ਸੰਮਣ ਆਉਂਦਾ ਸੀ, ਉਹ ਪੰਜਾਬ ਜਾਂ ਕਿਸੇ ਪਾਸੇ ਪ੍ਰਚਾਰ ਲਈ ਪਹੁੰਚੇ ਹੁੰਦੇ ਸੀਗੇ।
ਜੀ ਹੂੰ
ਸੋ ਇਹ ਕਾਰਨ ਜਿਹੜੇ ਹੈਗੇ ਨੇ ਉਹ ਖੁਦ ਹੀ ਦੱਸ ਸਕਦੇ ਨੇ। ਪਰ ਜਦੋਂ ਮਾਣਯੋਗ ਅਦਾਲਤ ਦੇ ਵਿੱਚ ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਮੈਂ ਇਸ ਤਰ੍ਹਾਂ ਯਾਨੀ ਕਿ ਆਪਣੇ ਮਾਮਲੇ ਦੇ ਵਿੱਚ ਨਹੀਂ ਪੇਸ਼ ਹੋਣਾ ਜਾਂ ਝੂਠੇ ਨੇ ਜਾਂ ਕੁਛ ਹੋਰ ਨੇ, ਤਾਂ ਮਾਣਯੋਗ ਅਦਾਲਤ ਨੇ ਈਡੀ ਨੂੰ ਕਿਹਾ ਕਿ ਤੁਹਾਡੇ ਕੋਲ ਪੁਖਤਾ ਸਬੂਤ ਹੈਗੇ ਨੇ, ਤੁਸੀਂ ਉਹਨਾਂ ਨੂੰ ਬੁਲਾ ਰਹੇ ਹੋ, ਉਹਨਾਂ ਦੀ ਗ੍ਰਿਫਤਾਰੀ ਦੀ ਗੱਲ ਹੋ ਰਹੀ ਹੈ।
ਹੂੰ ਜੀ ਹੂੰ ਹੂੰ ਜੀ
ਤਾਂ ਈਡੀ ਵੱਲੋਂ ਦੱਸ ਦਿੱਤਾ ਗਿਆ ਸੀ ਕਿ ਸਾਡੇ ਕੋਲ ਪੁਖਤਾ ਸਬੂਤ ਹੈਗੇ ਨੇ।
ਜੀ
ਇਸੇ ਆਧਾਰ ਤੇ ਮਾਣਯੋਗ ਅਦਾਲਤ ਨੇ ਉਹਨਾਂ ਨੂੰ ਅਨੁਮਤੀ ਦਿੱਤੀ ਹੈ ਵੀ ਤੁਸੀਂ ਅਰੈਸਟ ਕਰ ਸਕਦੇ ਹੋ।
ਹੂੰ ਜੀ
ਸੋ ਇਹ ਜਿਹੜੀ ਹੈਗੀ ਕਾਨੂੰਨੀ ਪ੍ਰਕਿਰਿਆ ਹੈਗੀ ਆ, ਜੇਕਰ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਦੇਸ਼ ਦੀ ਜਿਹੜੀ ਕੇਂਦਰ ਸਰਕਾਰ ਦੀ ਪਾਰਟੀ ਉਹਦੇ ਉੱਪਰ ਇਲਜ਼ਾਮ ਲੱਗ ਰਹੇ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਕੁਛ ਨਾ ਕੁਛ ਪ੍ਰੀਕਾਸ਼ਨਸ ਤਾਂ ਰੱਖੇ ਗਏ ਹੋਣੇ ਆ, ਕਿਉਂਕਿ ਉਹ ਵੀ ਬਹੁਤ ਪੁਰਾਣੀ ਲੀਡਿੰਗ, ਉਹ ਵੀ ਇੱਕ ਰਵਾਇਤੀ ਪੁਰਾਣੀ ਪਾਰਟੀ ਹੈਗੀ ਹੈ।
ਹੂੰ ਹੂੰ ਜੀ ਜੀ ਬਿਲਕੁਲ, ਕੁਛ ਨਾ ਕੁਛ ਤਾਂ ਇਸ ਦੇ ਵਿੱਚ ਪ੍ਰੂਫ ਹੋਏਗਾ ਹੀ। ਹੂੰ
ਕਿਹਾ ਜਾਂਦਾ ਕਿ ਹਿੰਦੁਸਤਾਨ ਦੀਆਂ ਦੂਜੀਆਂ ਦੋ ਵੱਡੀਆਂ ਪਾਰਟੀਆਂ ਹੈਗੀਆਂ ਨੇ, ਇੱਕ ਕਾਂਗਰਸ ਤੇ ਇੱਕ ਭਾਜਪਾ।
ਜੀ
ਤੇ ਇਹ ਤਾਂ ਬੜੇ ਖਿੜੇ ਹੋਏ ਖਿਲਾੜੀ ਨੇ ਤੇ ਆਮ ਆਦਮੀ ਪਾਰਟੀ ਹਲੇ ਨਵੀਂ ਹੈਗੀ ਹੈ, ਥੋੜ੍ਹਾ ਜਿਹਾ ਵੀ ਸੋਚਣਾ ਹੋਏਗਾ ਤੇ ਕੋਈ ਨਾ ਕੋਈ ਦਾਅ ਪੈਚ ਤਾਂ ਉਹਨਾਂ ਨੇ ਲਾਏ ਹੋਣੇ।
ਹੂੰ ਹੂੰ
ਪਰ ਜਦੋਂ ਹਰਜੋਤ ਬੈਂਸ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਪਹਿਲਾਂ ਤੁਹਾਨੂੰ ਮੈਂ ਸੁਣਾਉਂਦਾ ਵੀ ਉਹਨਾਂ ਨੇ ਕੀ ਕਿਹਾ ਹੈਗਾ।
ਜੀ ਜੀ
ਸੋ ਲੋ
भाजपा
ਸੋ ਥੋੜਾ ਜਿਹਾ ਨੈਟਵਰਕ ਇਸ਼ੂ ਹੈਗਾ, ਤੁਹਾਨੂੰ ਮੈਂ ਕੋਸ਼ਿਸ਼ ਕਰਾਂਗਾ ਹਰਜੋਤ ਬੈਂਸ ਜੀ ਨੇ ਕੀ ਕਿਹਾ ਉਹ ਸੁਣਾਉਣ ਦੀ।
ਜੀ। ਕਿਤੇ ਨਾ ਕਿਤੇ ਦੇਖੋ ਇੱਕ ਗੱਲ ਹੋਰ ਹੈ ਸਰ ਕਿ ਚੋਣਾਂ ਨਜ਼ਦੀਕ ਆ ਰਹੀਆਂ ਨੇ, ਇਸ ਤੇ ਵੀ ਇਫੈਕਟ ਕਾਫੀ ਪੈ ਸਕਦਾ ਹੈ।
ਹਾਂ, ਬਿਲਕੁਲ ਇਲੈਕਸ਼ਨਾਂ ਦਾ ਇਫੈਕਟ ਤਾਂ ਹੈਗਾ ਹੀ ਹੈ ਤੇ ਇਸੇ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ ਲੱਗਦਾ।
ਹੂੰ ਜੀ। ਹੂੰ
ਹੋ ਸਕਦਾ ਕਿ ਜਿਹੜੇ ਇਹ ਸਥਿਤੀ ਹੈਗੀ ਹੈ, ਇਹ ਜਿਹੜੇ ਬਣੀ ਹੈਗੇ ਆ ਮੌਕੇ ਤੇ ਇਹ ਕਿਸ ਤਰ੍ਹਾਂ ਹੈਗਾ ਵੀ ਜਿਹੜਾ ਸਾਰਾ ਕੁਝ ਹੋਇਆ ਹੈਗਾ।
ਹੂੰ
ਤੇ ਜੇ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਕਈ ਪਾਰਟੀਆਂ ਤਾਂ ਇਹ ਵੀ ਕਹਿ ਰਹੀਆਂ ਨੇ ਕਿ ਬੀਜੇਪੀ ਨੇ ਬਿਲਕੁਲ ਐਨ ਮੌਕੇ ਦੇ ਉੱਪਰ ਜਿਹੜਾ ਹੈਗਾ ਇਹ ਦਾਅ ਖੇਡਿਆ ਹੈਗਾ ਗ੍ਰਿਫਤਾਰੀ ਦਾ।
ਹੂੰ ਜੀ ਬਿਲਕੁਲ ਉਹੀ ਗੱਲ ਹੋ ਰਹੀ ਸੀ। ਦੇਖੋ ਜਿਹੜੀ ਇਹ ਗੱਲਾਂ ਨਿਕਲ ਕੇ ਹੁਣ ਸਾਹਮਣੇ ਆ ਰਹੀਆਂ ਨੇ ਕਿ ਇੱਥੇ ਹੂੰ
ਹਾਂ, ਇਹ ਜਿਹੜੇ ਲੋਕ ਉੱਥੇ ਪਹੁੰਚੇ ਹੋਏ ਸੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਬੱਸ ਲੈ ਗਏ।
ਹੂੰ
ਇਹ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਨ੍ਹਾਂ ਨੂੰ ਬੱਸਾਂ 'ਚ ਭਰ ਕੇ ਲਿਜਾਇਆ ਜਾ ਰਿਹਾ ਹੈਗਾ। ਤੇ ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਵੀ ਪ੍ਰੋਟੈਸਟ ਜਿਹੜਾ ਥੋੜ੍ਹੀ ਦੇਰ ਤੱਕ ਸ਼ੁਰੂ ਹੋ ਜਾਣਾ ਹੈਗਾ।
ਜੀ ਸ਼ੁਰੂ ਹੋ ਜਾਏਗਾ ਜੀ।
ਜੀ
ਕੀ ਲੱਗਦਾ ਕਿ ਦੇਖੋ ਇੱਥੇ ਮਾਹੌਲ ਜਿਹੜਾ ਕਾਫੀ ਗਰਮਾਇਆ ਗਿਆ ਹੈ ਤੇ ਹੁਣ ਜਿਹੜੇ ਪ੍ਰੋਟੈਸਟ ਵੀ ਨੇ ਉਹ ਵੀ ਲਗਾਤਾਰ ਇੱਥੇ ਦੇਖਣ ਨੂੰ ਮਿਲਣਗੇ।
ਜੀ,
ਕੀ ਲੱਗਦਾ ਕਿ ਅੱਗੇ ਅੱਗੇ ਜਿਹੜੀ ਇਹ ਕਾਰਵਾਈ ਇੱਥੇ ਈਡੀ ਵੀ ਆਪਣੇ ਵੱਲੋਂ ਪੂਰੀ ਪੂਰੀ ਕਾਰਵਾਈ ਕਰ ਰਹੀ ਹੈ ਤੇ ਇੱਥੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ?
ਆਹ ਹਰਜੋਤ ਬੈਂਸ ਜੀ,
दिल्ली के सबसे लोकप्रिय मुख्यमंत्री, जिनको दिल्ली ने एक बार नहीं, दो बार नहीं, तीन तीन बार भारी बहुमत से मुख्यमंत्री चुना, जो हर एक दिल्ली वासी के दिल में बसते हैं, वो शख्स जिसने इस देश की हम जैसे
ਜੀ
ਇਹ ਹਰਜੋਤ ਬੈਂਸ ਜੀ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਪਹਿਲਾਂ ਇਹ ਬਿਆਨ ਉਹਨਾਂ ਦਾ ਸੁਣਾਈ ਦਿੱਤਾ ਗਿਆ।
युवाओं को जो पूरे देश से आते हैं उनको, वो उनके हमारे आइडल हैं।
ਜੀ
हमें दिखाया कि एक नई किस्म की राजनीति हो सकती है। हम आम घर से उठकर आज मंत्री बने, punjab में एमएलए बने, वो शख्स को आप उठाकर जेल में डाल देते हो। तो मेरा यही मानना है कि देखिए, असूलों पर जो आंच आए तो टकराना जरूरी है, अगर जिंदा हो तो जिंदा नजर आना जरूरी है। आज देश में अरविंद केजरीवाल एक इकलौते ऐसे राजनेता हैं जिससे नरेंद्र मोदी डरते हैं। वैसे तो भाजपा बोलती है अगर नरेंद्र मोदी नहीं तो कौन, उनको पता है अगर नरेंद्र मोदी नहीं तो अरविंद केजरीवाल, और इसलिए वो हर संभव कोशिश कर रहे हैं कि किसी ना किसी तरीके से अरविंद केजरीवाल को खत्म कर दें। और मैं आपको एक और बात सी, मैं अरविंद केजरीवाल जी से 2011 से जुड़ा हूं। वो डायबिटिक हैं, उनके बहुत ज्यादा हेल्थ इश्यूज हैं। इसके जिस तरीके से भाजपा और ईडी, वो इसके बावजूद वो हर वक्त अपना हर एक पल देश की सेवा में, दिल्ली की सेवा में, और जहां जहां हमारी पार्टी है, punjab की, गोवा, सब जगह वो अपना अर्पण करते हैं। बट मुझे ये भी है कि उनके बहुत सीरियस हेल्थ इश्यूज हैं। उनकी आज जैसे हमारे दिल्ली के मिनिस्टर आतिशी जी ने सवाल उठाया, उनकी सिक्योरिटी इश्यूज। अरविंद केजरीवाल सिर्फ दिल्ली के मुख्यमंत्री ही नहीं है, वो देश के करोड़ों लोगों के एक आइडल हैं।
मैंने जैसे आपको बताया, वो ऑपोजिशन के प्राइम लीडर हैं और इसीलिए यही मंतव्य है कि किसी ना किसी तरीके से, किसी ना किसी ढंग से अरविंद केजरीवाल को रोक दें, अरविंद केजरीवाल को रोक दें, आम आदमी पार्टी को रोक दो। पर मैं आपको ये बात बहुत विश्वास के साथ, और पहले 2011 में भी मुझे याद है, ऐसे ही दिन थे और इसी तरीके से हम सड़कों पर घूमते थे। उसका नतीजा ये निकला कि आम आदमी पार्टी बनी, दो सूबों में हमारी सरकार बनी और 2024 में अब जो ये हो रहा है, इसका असर आपको आने वाले साल, 1.5 साल, 2 साल में दिखेगा। क्यों नहीं पॉसिबल है? मैं वकील भी हूं, मुझे आप बताइए, इस देश का संविधान, the Constitution of India allows any person who has not been convicted to contest an election for an MLA or MP। इस देश का संविधान हर उस नागरिक को, चाहे वो जेल में है, हाँ वो सजा जाब्ता ना हुआ हो, वो जेल में है, उनको चुनाव लड़ने के लिए, चाहे वो एमएलए का चुनाव हो और चाहे एमपी का चुनाव हो, उसकी परमिशन देता है, उसकी आज्ञा देता है। अगर आप एमएलए और एमपी का चुनाव जेल से लड़ सकते हैं तो इसका साफ मतलब, why can not you perform your duties?
चलाने में मुख्यमंत्री को File sign करनी पड़ती है कैबिनेट
Why? तो फाइल्स जाएंगी, फाइल्स जाएंगी तो कैबिनेट के अलाउ कर दो, कैबिनेट के अलाउ कर दो। क्या मंत्रियों को जेल में खतरा है? आप मंत्री की चेकिंग कर कर चले जाएं। वो he will be performing his, वो अपना जो राजधर्म है वो निभाएंगे। जो राजधर्म दिल्ली की जनता ने, ये डेमोक्रेसी है, दिल्ली की जनता ने 62 आउट ऑफ 70, 62, 70 में से 62 सीटें देकर उनको ये राजधर्म दिया है। दिल्ली के विधायकों ने ये बोला कि हमारे लीडर, हमारे मुख्यमंत्री अरविंद
ਜੀ।
ਸੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਮਾਹੌਲ ਬਣਿਆ ਹੋਇਆ ਹੈਗਾ। ਤੋ ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾ ਇੰਚਾਰਜ ਵੀ ਰਹੇ ਹੈਗੇ ਨੇ ਤੇ ਪਟਿਆਲਾ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਸੇਵਾ ਕਰਦੇ ਰਹੇ ਨੇ, ਉਹ ਵੀ ਆਪਣੇ ਨਾਲ ਲਾਈਵ 'ਚ ਜੁੜੇ ਹੈਗੇ ਨੇ ਹਿਮਾਂਸ਼ੂ। ਆਪਾਂ ਉਹਨਾਂ ਨਾਲ ਇਸ ਫੋਨ ਲਈ ਗੱਲ ਕਰਦੇ ਹੈਗੇ ਆ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ, ਲਾਈਵ ਚੱਲ ਰਿਹਾ ਹੈਗਾ ਸਾਡਾ 12 ਵਜੇ ਦਾ ਤੇ ਤੁਸੀਂ ਸਬੱਬ ਨਾਲ ਮਿਲ ਗਏ ਹੋ। ਸੰਧੂ ਸਾਹਿਬ, ਕਿਸ ਤਰ੍ਹਾਂ ਦੀ ਪ੍ਰਕਿਰਿਆ ਪੰਜਾਬ ਦੇ ਵਿੱਚ ਆਮ ਆਦਮੀ ਵਰਕਰਾਂ ਦੇ ਵਿੱਚ ਹੈਗੀ ਹੈ?
ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਰੋਸ ਹੈ ਔਰ ਕਿਉਂਕਿ ਅਰਵਿੰਦ ਕੇਜਰੀਵਾਲ ਜੀ ਨੂੰ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਨੇ ਉਹ ਬਹੁਤ ਪਿਆਰ ਕਰਦੇ ਨੇ ਔਰ ਇਹ ਬੜੀ ਮੰਦਭਾਗੀ ਗੱਲ ਹੈ ਕਿ ਇਸ ਤਰ੍ਹਾਂ ਜਿਹੜੀ ਗ੍ਰਿਫਤਾਰੀ ਕਰਨੀ, 9 ਦੇ ਕਰੀਬ ਜਿਹੜਾ ਨੋਟਿਸ ਈਡੀ ਨੇ ਦਿੱਤੇ ਸੀ ਔਰ ਇਹ ਮੇਰੇ ਖਿਆਲ 'ਚ ਈਡੀ ਨੂੰ ਬਹੁਤ ਕਾਹਲੀ ਪਈ ਹੋਈ ਸੀ ਕਿ ਛੇਤੀ ਗ੍ਰਿਫਤਾਰ ਕਰ ਲਈਏ। ਤੇ ਇੱਥੋਂ ਤੱਕ ਕਿ ਕਈ ਵਾਰ ਇਹ ਵੀ ਹੁੰਦਾ ਹੈ ਕਿ ਕੇਂਦਰ ਜੋ ਇਹਦੇ ਵਿੱਚ ਕਾਹਲਾ ਸੀ ਤਾਂ ਕਈ ਵਾਰ ਚੋਣਾਂ ਦਾ ਡਰ ਹੁੰਦਾ ਹੈ ਕਿ ਚੋਣਾਂ ਸਿਰ ਤੇ ਨੇ, ਚੋਣਾਂ 'ਚ ਨੁਕਸਾਨ ਨਾ ਹੋ ਜੇ, ਪਰ ਕਿਉਂਕਿ ਉਹ ਨਿੱਜੀ ਤੌਰ ਤੇ ਉਹ ਵਾਰ-ਵਾਰ ਉਹਨਾਂ ਦਾ ਇਸ ਗੱਲ ਤੇ ਜ਼ੋਰ ਲੱਗਿਆ ਹੋਇਆ ਸੀ ਕਿ ਇੰਡੀਆ ਗੱਠਜੋੜ ਨਾ ਹੋ ਜੇ, ਇਸ ਲਈ ਇਹ ਗੱਠਜੋੜ ਨੂੰ ਵੀ ਰੋਕਣ ਵਾਸਤੇ ਜਿਹੜੀ ਕੇਂਦਰ ਸਰਕਾਰ ਲਗਾਤਾਰ ਜਿਹੜੀ ਦਬਾਅ ਬਣਾਉਣ ਤੇ ਲੱਗੀ ਹੋਈ ਸੀ, ਔਰ ਜਦੋਂ ਕਿ ਉਹ ਆਪਣੇ ਮਨਸੂਬੇ ਵਿੱਚ ਨਹੀਂ ਕਾਮਯਾਬ ਹੋ ਸਕੇ, ਭਾਰਤ ਨੂੰ ਪਹਿਲ ਦਿੰਦਿਆਂ ਜੋ ਅਰਵਿੰਦ ਜੀ ਨੇ ਔਰ ਪਾਰਟੀ ਨੇ ਜਿਹੜਾ ਗੱਠਜੋੜ ਕੀਤਾ, ਇਸ ਕਰਕੇ ਉਹਨਾਂ ਨੂੰ ਇਹ ਕਾਹਲ ਸੀ ਕਿ ਉਹ ਆਪਣਾ ਕੰਮ ਜਿਹੜਾ ਹੈ ਉਹ ਜਲਦੀ ਕਰ ਲੈਣ, ਤੇ ਉਹਨਾਂ ਨੇ ਆਪਣਾ ਕੰਮ ਮੁਕੰਮਲ ਕੀਤਾ। ਠੀਕ ਹੈ, ਕੋਈ ਗੱਲ ਨਹੀਂ, ਭਾਵੇਂ ਕਿ ਕੋਰਟ ਦਾ ਵੀ ਇਹਦੇ ਵਿੱਚ ਹੁਣ ਆਦੇਸ਼ ਸੀ ਪਰ ਇਹ ਜੋ ਵੀ ਇਹ ਸਾਰਾ ਕੁਝ ਕੀਤਾ ਕਾਹਲੇਪਣ ਚ ਕੀਤਾ।
ਜੀ,
ਇਹਨਾਂ ਨੂੰ ਜਲਦੀ ਗ੍ਰਿਫਤਾਰੀ ਦੀ ਜਿਹੜੀ
ਤੁਸੀਂ ਕਹਿੰਦੇ ਕਾਹਲੇਪਣ ਚ ਕੀਤਾ, ਜਿਹੜੇ ਬੀਜੇਪੀ ਤੇ ਜਾਂ ਹੋਰ ਪਾਰਟੀਆਂ ਦੇ ਲੀਡਰ ਹੈਗੇ ਨੇ, ਉਹਨਾਂ ਦੇ ਟਵੀਟ, ਉਹਨਾਂ ਦੇ ਜਿਹੜੇ ਬਿਆਨ ਆ ਰਹੇ ਨੇ, ਉਹ ਕਹਿ ਰਹੇ ਨੇ ਕਿ 7-7 ਸੰਮਣਾਂ ਤੋਂ ਬਾਅਦ ਵੀ ਇੱਕ ਵਾਰੀ ਵੀ ਅਰਵਿੰਦ ਕੇਜਰੀਵਾਲ ਸਾਹਿਬ ਸਾਹਮਣੇ ਨਹੀਂ ਆਉਂਦੇ ਹੈਗੇ, ਤਾਂ ਫਿਰ ਇਹੋ ਜਿਹੀ ਕਾਰਵਾਈ ਤਾਂ ਠੀਕ ਹੈ?
ਦੇਖੋ, ਪਹਿਲੀ ਤਾਂ ਗੱਲ ਇਹ ਹੈ ਕਿ ਇਹ ਕਿਸੇ ਤਰ੍ਹਾਂ ਦਾ ਕੋਈ ਸ਼ਰਾਬ ਘੁਟਾਲਾ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ ਇਹ ਦੁਨੀਆ ਦਾ ਪਹਿਲਾ ਘੁਟਾਲਾ ਹੈ ਜਿਹਦੇ ਵਿੱਚ ਟੈਂਡਰ ਤੋਂ ਬਾਅਦ ਜਿਹੜਾ ਸਰਕਾਰ ਨੂੰ ਉਲਟਾ ਘਾਟੇ ਦੀ ਬਜਾਏ ਮੁਨਾਫਾ ਹੁੰਦਾ ਹੈ।
ਜੀ।
ਜਦੋਂ ਤੱਕ ਕੋਈ ਘਾਟਾ ਨਾ ਦਿਸੇ, ਜਦੋਂ ਤੱਕ ਕੋਈ ਸੂਬੇ ਨੂੰ ਨੁਕਸਾਨ ਨਾ ਦਿਸੇ, ਉਦੋਂ ਤੱਕ ਤੁਸੀਂ ਕਦੇ ਵੀ ਉਹਦੇ ਤੇ ਕਿੰਤੂ ਪਰੰਤੂ, ਸਵਾਲ, ਘੁਟਾਲੇ ਵਰਗੀਆਂ ਗੱਲਾਂ ਜਿਹੜੀਆਂ ਤੁਸੀਂ ਪ੍ਰਚਾਰਿਤ ਨਹੀਂ ਕਰ ਸਕਦੇ, ਕਿਉਂਕਿ ਅਲਟੀਮੇਟਲੀ ਤਾਂ ਕੋਈ ਵੀ ਜਿਹੜੀ ਸਟੇਟ ਹੈ ਉਹਦਾ ਜਿਹੜਾ ਕੋਈ ਮੁਖੀ ਹੈ, ਜੇਕਰ ਉਹ ਕੋਈ ਪਾਲਿਸੀ ਲਾਂਚ ਕਰਦਾ ਹੈ ਤੇ ਕਈ ਵਾਰੀ ਇਹ ਵੀ ਹੋ ਜਾਂਦਾ ਹੈ ਕਿ ਉਹ ਪਾਸ ਨਹੀਂ ਹੁੰਦੇ ਇਸ ਗੱਲ ਦੇ ਵਿੱਚ, ਪਰ ਉਲਟਾ ਹੋ ਰਿਹਾ ਸੀ ਇਹਦੇ ਵਿੱਚ। ਉਹ ਤਾਂ ਵੱਡਾ ਮੁਨਾਫਾ ਸਟੇਟ ਨੂੰ ਜਿਹੜਾ ਉਹ ਜਾ ਰਿਹਾ ਸੀ ਪਹਿਲਾਂ ਦੇ ਸਾਲਾਂ ਨਾਲੋਂ ਵੀ ਵੱਧ, ਔਰ ਬਿਲਕੁਲ ਇਹ ਹਾਸੋਹੀਣੀ ਗੱਲ ਹੈ ਕਿ ਜਿਹੜੀ ਪਾਲਿਸੀ ਮੁਨਾਫਾ ਲੈ ਕੇ ਆ ਰਹੀ ਹੈ ਉਹਨੂੰ ਅਸੀਂ ਘੁਟਾਲੇ ਦਾ ਨਾਮ ਦੇ ਰਹੇ ਹਾਂ, ਫਿਰ ਉਤੋਂ ਮਨਜ਼ੂਰੀਆਂ ਨਹੀਂ ਦੇ ਰਹੇ, ਮਨਜ਼ੂਰੀ ਨਾ ਹੋਣ ਕਰਕੇ ਉਹ ਵਾਪਸ ਲੈਣੀ ਪੈ ਗਈ, ਔਰ ਜਿਹੜੀ ਉਹ ਵਾਪਸ ਲੈਣੀ ਪੈ ਗਈ ਪਾਲਿਸੀ ਉਹਨੂੰ ਵੀ ਆਪਾਂ ਇਹ ਕਹਿ ਰਹੇ ਹਾਂ ਵੀ ਤੁਸੀਂ ਵਾਪਸ ਫਿਰ ਕਿਉਂ ਲਈ। ਤੋਂ ਅਜਿਹੀਆਂ ਜਿਹੜੀਆਂ ਗੱਲਾਂ ਨੇ, ਸਾਰਾ ਪ੍ਰਚਾਰ ਜਿਹੜਾ ਹੈਗਾ ਗੋਦੀ ਮੀਡੀਆ ਦੇ ਰਾਹੀਂ ਅਜਿਹਾ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ ਵੀ ਜਿਹੜੇ ਲੋਕ ਦੇਸ਼ ਭਗਤ ਨੇ, ਜਿਹੜੇ ਲੋਕ ਹਿੰਦੁਸਤਾਨ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਲੈ ਕੇ ਆਏ ਨੇ, ਜਿਹੜੀ ਲੋਕ ਸਿੱਖਿਆ ਦੀ ਗੱਲ ਕਰਦੇ ਨੇ, ਸਿਹਤ ਦੀ ਗੱਲ ਕਰਦੇ ਨੇ, ਕਰਪਸ਼ਨ ਦੇ ਖਿਲਾਫ ਗੱਲ ਕਰਦੇ ਨੇ, ਉਹਨਾਂ ਨੂੰ ਕਰਪਸ਼ਨ ਦੇ ਵਿੱਚ ਲਪੇਟ ਲਓ ਤਾਂ ਕਿ ਕੋਈ ਭਾਰਤ ਦੇ ਵਿੱਚ ਕਿੰਤੂ ਪਰੰਤੂ ਕਰਨ ਵਾਲਾ ਬੰਦਾ, ਕੋਈ ਵਿਅਕਤੀ, ਕੋਈ ਬੰਦਾ, ਕੋਈ ਪਾਰਟੀ
ਪਰ ਅਰਵਿੰਦ ਕੇਜਰੀਵਾਲ ਸਾਹਿਬ ਤੋਂ ਪਹਿਲਾਂ ਮਨੀਸ਼ ਸਿਸੋਦੀਆ ਜੀ ਤਾਂ ਜੇਲ੍ਹ 'ਚ ਹੀ ਹੈਗੇ ਨੇ, ਉਹਨਾਂ ਵੱਲੋਂ ਕੋਈ ਪੁਖਤਾ ਆਪਣਾ ਜਿਹੜਾ ਬਚਾਓ ਹੈ ਉਹਦੇ ਵਿੱਚ ਕੋਈ ਪੱਖ ਦਿੱਤੇ ਗਏ ਨੇ, ਕੋਈ ਸਬੂਤ ਦਿੱਤੇ ਗਏ ਨੇ?
ਸਭ ਤੋਂ ਵੱਡੀ ਗੱਲ ਇਹ ਹੈ ਵੀ ਹੁਣ ਤੱਕ ਗ੍ਰਿਫਤਾਰੀਆਂ ਕਿੰਨੀਆਂ ਹੋ ਚੁੱਕੀਆਂ ਨੇ। ਸੰਜੇ ਸਿੰਘ ਜੀ ਦੀ ਵੀ ਇਸ ਕੇਸ ਵਿੱਚ ਗ੍ਰਿਫਤਾਰੀ ਹੋਈ ਹੈ ਔਰ ਅਰਵਿੰਦ ਜੀ ਨੂੰ ਵੀ ਹੁਣ ਉਹਦੇ ਵਿੱਚ ਲਿਆ ਹੈ। ਵੱਖ-ਵੱਖ ਆਗੂਆਂ ਨੂੰ ਜਿਹੜਾ ਅਰੈਸਟ ਜਿਹੜਾ ਉਹ ਕੀਤਾ ਜਾ ਰਿਹਾ ਹੈ, ਪਰ ਇੱਕ ਪੈਸੇ ਦੀ ਵੀ ਕਿਤੇ ਰਿਕਵਰੀ ਜਿਹੜੀ ਹੈ ਹੁਣ ਤੱਕ ਨਹੀਂ ਹੋਈ। ਕੋਈ ਜਿਹੜੀ ਸਰਕਾਰ ਹੈ ਜਾਂ ਈਡੀ ਹੈ, ਕੋਈ ਵੀ ਇਹ ਦੱਸਣ ਦੇ ਵਿੱਚ ਕਾਮਯਾਬ ਨਹੀਂ ਹੋਇਆ ਕਿ ਇੱਕ ਵੀ ਰੁਪਈਆ ਕਿਤੇ ਸਾਬਤ ਹੋਇਆ ਹੋਵੇ ਜਿਹੜਾ ਕਿਤੇ ਕਿਸੇ ਦੇ ਮਨੀਸ਼ ਸਿਸੋਦੀਆ ਜੀ ਦੇ ਜਾ ਕੇ ਇਹਨਾਂ ਨੇ ਦੇ ਪਿੰਡ ਦੇ ਵਿੱਚ ਵੀ ਉੱਥੇ ਜਾ ਕੇ, ਜਿਹੜਾ ਪੁਰਾਣਾ ਪਿੰਡ ਸੀ ਹਰਿਆਣੇ ਦੇ ਚ, ਉਹਦੇ ਵਿੱਚ ਜਾ ਕੇ ਉੱਥੇ ਇਹਨਾਂ ਨੇ ਜਾਂਚ ਕੀਤੀ, ਇੱਕ ਚੀਜ਼ ਕਿਤੇ ਕੋਈ ਕਿਤੇ ਜ਼ਮੀਨ ਇਹਨਾਂ ਨੇ ਕੋਈ ਖਰੀਦੀ ਹੋਵੇ, ਕਿਤੇ ਕੋਈ ਪਲਾਟ ਖਰੀਦਿਆ ਹੋਵੇ, ਜਾਂ ਕਿਤੇ ਕੋਈ ਕਿਸੇ ਖਾਤੇ ਦੇ ਵਿੱਚ ਪੈਸੇ ਹੋਣ, ਕੁਛ ਵੀ ਚੀਜ਼ ਹੈ ਜਿਹੜੀ ਇਸ। ਔਰ ਨਾਮ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ ਕਿ ਜਦੋਂ ਹਜ਼ਾਰਾਂ ਕਰੋੜਾਂ ਦੀ ਗੱਲ ਕੀਤੀ ਜਾ ਰਹੀ ਹੈ, ਠੀਕ ਹੈ ਨਾ। ਬੜਾ ਮੈਂ ਤਾਂ ਇਸ ਗੱਲੋਂ ਬਹੁਤ ਹੈਰਾਨ ਹਾਂ। ਔਰ ਘਟਾਲਾ ਵੀ ਇਸ ਤਰ੍ਹਾਂ ਦੱਸਿਆ ਜਾ ਰਿਹਾ, ਮੇਰੇ ਖਿਆਲ 'ਚ ਜਿੰਨਾ ਕੁੱਲ ਇਹਦੇ ਵਿੱਚ ਬਜਟ ਨਹੀਂ ਹੈਗਾ ਜਿਹੜਾ ਇਹਦੀ ਅਲਾਟਮੈਂਟ ਦਾ, ਤੇ ਉਸ ਤੋਂ ਵੀ 10 ਗੁਣਾ ਜਿਹੜਾ ਘਟਾਲਾ ਜਿਹੜਾ ਉਹਦੇ ਅੰਕੜੇ ਜਿਹੜੇ ਪ੍ਰਚਾਰਿਤ ਕੀਤੇ ਜਾ ਰਹੇ ਨੇ।
ਜੀ ਸੰਧੂ ਸਾਹਿਬ, ਜੇਕਰ ਗੱਲ ਕੀਤੀ ਜਾਵੇ ਕਿ ਹੁਣ ਕਿਹਾ ਸੁਣਿਆ ਵੀ ਹੋ ਰਹੀਆਂ ਨੇ ਕਿ ਈਡੀ ਦਾ ਰੁਖ ਪੰਜਾਬ ਦੇ ਮੰਤਰੀਆਂ ਵੱਲ ਵੀ ਹੋ ਸਕਦਾ ਹੈ।
ਹਾਂ ਦੇਖੋ, ਮੈਂ ਕਹਿੰਦਾ ਇਹ ਚਾਹੇ ਸਾਰੀ ਆਮ ਆਦਮੀ ਪਾਰਟੀ ਨੂੰ ਫੜ ਕੇ ਅੰਦਰ ਕਰ ਲੈਣ, ਇਸ ਗੱਲ ਨਾਲ ਜੇ ਸੋਚਦੇ ਨੇ ਕਿ ਇਨਕਲਾਬੀ ਲੋਕ ਜਿਹੜੇ ਨੇ ਉਹ ਝੁਕ ਜਾਣਗੇ, ਅਜਿਹਾ ਤਾਂ ਬਿਲਕੁਲ ਵੀ ਸੰਭਵ ਨਹੀਂ ਹੈਗਾ ਕਿਉਂਕਿ ਜਦੋਂ ਜਦੋਂ ਐਵੇਂ ਦਾ ਜਿਹੜਾ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ, ਜ਼ੁਲਮ ਕੀਤਾ ਜਾਂਦਾ ਹੈ, ਤਾਂ ਕੁਦਰਤੀ ਹੈ ਸਗੋਂ ਜਿਹੜੀਆਂ ਪਾਰਟੀਆਂ ਨੇ ਹੋਰ ਵੱਧਦੀਆਂ ਫੁੱਲਦੀਆਂ ਨੇ, ਇਸ ਗੱਲ ਦਾ ਬੂਸਟ ਮਿਲਦਾ ਹੈ।
ਜੀ,
ਇਸ ਗੱਲ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਭਾਜਪਾ ਨੂੰ ਔਰ ਕੇਂਦਰ ਵਿੱਚ ਤੁਸੀਂ ਅੱਗੇ ਨਤੀਜੇ ਵੀ ਆਉਣ ਵਾਲੇ ਨੇ, ਤੁਸੀਂ ਵੇਖੋਗੇ। ਔਰ ਇਹ ਬਹੁਤ ਵੱਡੀ ਬਲੰਡਰ ਇਹਨਾਂ ਦੀ ਮਿਸਟੇਕ ਹੈ।
ਜੇਕਰ ਸੰਧੂ ਸਾਹਿਬ ਇਲੈਕਸ਼ਨਾਂ ਤੋਂ ਪਹਿਲਾਂ ਕੋਈ ਜ਼ਮਾਨਤ ਨਹੀਂ ਹੁੰਦੀ ਜਾਂ ਬਾਹਰ ਨਹੀਂ ਆ ਸਕਦੇ ਕਿਸੇ ਕਾਰਨਵਸ਼, ਹਾਲਾਂਕਿ ਹਜੇ ਜੇਲ੍ਹ ਨਹੀਂ ਹੋਈ ਹੈਗੀ, ਹਲੇ ਮੈਡੀਕਲ ਹੋਣਾ ਹੈ, ਫਿਰ ਸਾਰੀ ਪ੍ਰਕਿਰਿਆ ਹੋਣੀ ਹੈ, ਜੇਕਰ ਇਦਾਂ ਦਾ ਕੁਝ ਹੋ ਜਾਂਦਾ ਤਾਂ ਫਿਰ ਇਲੈਕਸ਼ਨਾਂ ਤੇ ਕਿੰਨਾ ਕੁ ਪ੍ਰਭਾਵ ਪਏਗਾ ਆਮ ਆਦਮੀ ਪਾਰਟੀ ਵਾਸਤੇ?
ਵੇਖੋ, ਗੱਲ ਇਹ ਹੈ ਕਿ ਇਹ ਤਾਂ ਇਹਨਾਂ ਨੂੰ ਕੇਂਦਰ ਨੂੰ ਸੋਚਣਾ ਚਾਹੀਦਾ ਸੀ ਵੀ ਇੱਕ ਮੁੱਖ ਮੰਤਰੀ ਜਿਹੜਾ ਹੈ, ਉਹ ਮੌਕੇ ਦਾ ਮੁੱਖ ਮੰਤਰੀ, ਉਹ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਏਗਾ। ਉਹ ਇਹਨਾਂ ਨੂੰ ਇਹ ਸਵਾਲ ਤਾਂ ਇਹਨਾਂ ਵਾਸਤੇ ਹੈ ਔਰ ਜਿਹੜੀ ਗੱਲ ਹੈਗੀ ਹੈ ਚੋਣਾਂ ਦੀ, ਚੋਣਾਂ 'ਚ ਜਿਹੜੀ ਵੋਟ ਪਾਉਣ ਦਾ ਫੈਸਲਾ ਕਰਨਾ ਹੈ ਉਹ ਲੋਕਾਂ ਨੇ ਕਰਨਾ ਹੈ ਔਰ ਹਾਂ, ਉਹ ਕੋਈ
ਜੀ। ਜੀ।
ਚਾਹੇ ਅਰਵਿੰਦ ਜੀ ਅੰਦਰ ਹੋਣ, ਜੇਲ੍ਹ 'ਚ ਹੋਣ, ਚਾਹੇ ਜੇਲ੍ਹ 'ਚ ਬਾਹਰ ਹੋਣ, ਠੀਕ ਹੈ ਕਿ ਚਾਹੁੰਦੇ ਨੇ ਕਿ ਪ੍ਰਚਾਰ ਨਾ ਕਰ ਪਾਉਣ, ਲੋਕਾਂ 'ਚ ਨਾ ਜਾ ਪਾਉਣ, ਪਰ ਇਸ ਚੀਜ਼ ਦਾ ਜਿਹੜਾ ਇਹਨਾਂ ਨੂੰ ਇਹਨਾਂ ਦੇ ਮੈਨੂੰ ਲੱਗਦਾ ਕਿਆਸ 'ਚ ਵੀ ਨਹੀਂ ਸੀ।
ਜੀ ਜੀ
ਜਿਹੜਾ ਇਹ ਉਲਟ ਪ੍ਰਭਾਵ ਜਿਹੜਾ ਇਹਨਾਂ ਦੀ ਖੁਦ ਦੀ ਇਸ ਕਾਰਵਾਈ ਦੇ ਉੱਪਰ ਪੈ ਰਿਹਾ ਹੈ ਔਰ ਜਿਹਦਾ ਜਿਹੜਾ ਅਸਰ ਜਿਹੜਾ ਵੇਖਣ ਨੂੰ ਪੂਰੇ ਪੰਜਾਬ 'ਚ ਔਰ ਉੱਤਰੀ ਭਾਰਤ ਵਿੱਚ ਖਾਸ ਕਰਕੇ ਜਿਹੜਾ ਇਹਦਾ ਅਸਰ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ।
ਜੀ।
ਆਮ ਆਦਮੀ ਪਾਰਟੀ ਦੇ ਕਈ ਕੈਬਨਿਟ ਮੰਤਰੀਆਂ ਨੂੰ ਦਿੱਲੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਹਰਜੋਤ ਬੈਂਸ ਨੂੰ ਖਿੱਚ ਖਿੱਚ ਕੇ ਪੁਲਿਸ ਲਿਜਾ ਰਹੀ ਹੈ, ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇਹਨੂੰ ਕੀ ਮੰਨਦੇ ਆਪ?
ਬਿਲਕੁਲ, ਤਿੰਨ ਕੈਬਨਿਟ ਮੰਤਰੀ ਸਾਡੇ ਪੰਜਾਬ ਦੇ ਜਿਹੜੇ ਹੈਗੇ ਨੇ, ਉਹਨਾਂ ਦੀ ਗ੍ਰਿਫਤਾਰੀ ਜਿਹੜੀ ਉਹ ਕੀਤੀ ਗਈ ਹੈ।
ਸਿਹਤ ਮੰਤਰੀ
ਜਿਹਦੇ ਵਿੱਚ ਡਾਕਟਰ ਬਲਬੀਰ ਜੀ ਨੇ, ਉਹਦੇ ਵਿੱਚ ਹਰਜੋਤ ਬੈਂਸ ਸਾਡੇ ਸਿੱਖਿਆ ਮੰਤਰੀ ਨੇ ਤੇ ਅਮਨ ਅਰੋੜਾ ਜੀ ਨੇ, ਔਰ ਉੱਥੇ ਦਿੱਲੀ ਦੇ ਵੀ ਜਿਹੜੇ ਹੈਗੇ ਨੇ ਵਜ਼ੀਰ ਔਰ ਜਿਹੜੇ ਐਮਐਲਏਜ਼ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ।
ਅਮਨ ਅਰੋੜਾ ਜੀ
ਔਰ ਬਿਲਕੁਲ ਮੰਦਭਾਗੀ ਗੱਲ ਹੈ। ਇਹਨਾਂ ਗ੍ਰਿਫਤਾਰੀਆਂ ਨਾਲ ਅਸੀਂ ਡਰਨ ਵਾਲੇ ਨਹੀਂ ਹੈਗੇ, ਅਸੀਂ ਤਾਂ
ਫਿਰ ਉਹਨਾਂ ਗ੍ਰਿਫਤਾਰੀਆਂ ਤੋਂ ਬਾਅਦ ਜਿਹੜਾ ਪੰਜਾਬ ਦਾ ਵਲੰਟੀਅਰ ਹੈ ਜਾਂ ਪੰਜਾਬ ਦੇ ਜਿਹੜੇ ਲੀਡਰ ਹੈਗੇ ਨੇ, ਉਹ ਚੰਡੀਗੜ੍ਹ ਵਾਲਾ ਪ੍ਰੋਟੈਸਟ ਉਸੇ ਤਰ੍ਹਾਂ ਕਰਨਗੇ ਜਿਵੇਂ ਕਰਨਾ ਸੀ?
ਬਿਲਕੁਲ ਬਿਲਕੁਲ, ਥੋੜੀ ਦੇਰ ਚ ਹੁਣ ਜਿਹੜਾ ਪ੍ਰੋਟੈਸਟ ਹੈ ਜਿਹੜਾ 12 ਵਜੇ ਦਾ ਟਾਈਮ ਦਿੱਤਾ ਸੀ, 12:30 ਵੱਜ ਚੁੱਕੇ ਨੇ, ਉੱਥੇ ਲੋਕ ਬਹੁਤ ਇਕੱਤਰ ਹੋ ਚੁੱਕੇ ਨੇ ਵੱਡੀ ਗਿਣਤੀ ਦੇ ਵਿੱਚ।
ਜੀ,
ਮੈਂ ਵੀ ਹੁਣ ਥੋੜੀ ਦੇਰ ਚ ਜਿਹੜਾ ਉੱਥੇ 10 ਮਿੰਟ ਚ ਜਿਹੜਾ ਪ੍ਰੋਟੈਸਟ ਵਿੱਚ ਸ਼ਾਮਲ ਹੋ ਰਿਹਾ ਔਰ ਮੈਂ ਰੋਡਾਂ ਦੇ ਉੱਪਰ ਦੇਖ ਰਿਹਾ ਕਿ ਵਲੰਟੀਅਰ ਜਿਹੜੇ ਨੇ ਆਪਣੀਆਂ ਕਾਰਾਂ 'ਚ, ਗੱਡੀਆਂ 'ਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਧਰ ਨੂੰ ਵਧ ਰਹੇ ਨੇ ਔਰ ਮੇਰੇ ਖਿਆਲ 'ਚ ਬੜਾ ਵੱਡਾ ਜਿਹੜਾ ਇਕੱਠ ਔਰ ਜਿਹੜਾ ਪ੍ਰੋਟੈਸਟ ਜਿਹੜਾ ਉਹ ਹੋਣ ਜਾ ਰਿਹਾ ਹੈ ਔਰ ਬਹੁਤ ਵੱਡੇ ਪੱਧਰ ਤੇ ਇਹ ਜਿਹੜਾ ਰੋਸ ਜਿਹੜਾ ਫੈਲਿਆ।
ਸੰਧੂ ਸਾਹਿਬ, ਜਿਵੇਂ ਕਿ ਕੱਲ ਰਾਤ ਨੂੰ ਖਬਰ ਆ ਗਈ ਸੀ ਕਿ ਭਾਜਪਾ ਦੇ ਜਿਹੜੇ ਮੁੱਖ ਦਫ਼ਤਰ ਨੇ ਸਾਰੇ ਘੇਰੇ ਜਾਣਗੇ, ਚੰਡੀਗੜ੍ਹ ਦੇ ਵਿੱਚ ਮੁੱਖ ਦਫ਼ਤਰ ਘੇਰਿਆ ਜਾਊਗਾ, ਤਾਂ ਪੰਜਾਬ 'ਚ ਹੋਰ ਕਿਹੜੀ ਕਿਹੜੀ ਥਾਂ ਤੇ ਪ੍ਰੋਟੈਸਟ ਦੀ ਗੱਲ ਸਾਹਮਣੇ ਆਈ ਹੈ?
ਵੇਖੋ, ਅਜੇ ਤਾਂ ਫਿਲਹਾਲ ਚੰਡੀਗੜ੍ਹ ਦਾ ਹੀ ਹੈ, ਫਿਲਹਾਲ ਚੰਡੀਗੜ੍ਹ ਦਾ। ਇਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਜਿਹੜਾ ਸਾਡੀ ਇੱਥੇ ਟੀਮ ਹੈ ਜਿਹੜੀ ਉਹ ਸਾਰਾ ਉਹ ਲਿਖੇਗੀ।
ਬਿਲਕੁਲ।
ਔਰ ਹਾਂ,
ਤੁਸੀਂ ਬਣੋ ਜਾ ਕੇ ਇਸ ਪ੍ਰੋਟੈਸਟ ਦਾ ਹਿੱਸਾ, ਤੁਹਾਡੇ ਨਾਲ ਫੇਰ ਸੰਪਰਕ ਕਰਾਂਗੇ ਅਸੀਂ।
ਬਿਲਕੁਲ ਜੀ, ਬਿਲਕੁਲ।
ਸੋ ਇੰਦਰਜੀਤ ਸਿੰਘ ਸੰਧੂ ਸੀਗੇ ਜਿਹੜੇ ਆਪਾਂ ਨੂੰ ਜਾਣਕਾਰੀ ਦੇ ਰਹੇ ਸੀਗੇ, ਇਹ ਵੀ ਪ੍ਰੋਟੈਸਟ 'ਚ ਜਾ ਰਹੇ ਨੇ, ਵੱਡੇ ਲੀਡਰ ਨੇ, ਚੇਅਰਮੈਨ ਵੀ ਹੈਗੇ ਨੇ ਪੰਜਾਬ ਦੇ, ਤੇ ਉਹਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਪ੍ਰੋਟੈਸਟ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਸੋ ਹਰਜੋਤ ਬੈਂਸ ਜੀ ਦਾ ਜਿਹੜਾ ਬਿਆਨ ਹੈ ਉਹ ਚੱਲ ਰਿਹਾ ਸੀਗਾ, ਆਪਾਂ ਜਿਹੜਾ ਸੁਣਦੇ ਸੀਗੇ।
देश का सबसे घिनौना घिनौना सबसे स्कैम किया हमारे देश की जो फौजी है उनकी विधवाओं का।
जो आदर्श सोसाइटी घोटाला था, आप उनको लाकर आप उनको एमपी की टिकट दे देते हो, आप उनको राज्यसभा में सांसद बनाते हो।
ਸੋ ਰਾਜਨੀਤਿਕ ਬਿਆਨ ਹੈਗੇ ਨੇ ਜਿਹੜੇ ਚੱਲ ਰਹੇ ਨੇ ਹਿਮਾਂਸ਼ੂ ਲਗਾਤਾਰ
आप देश के जिन लोगों ने इस देश
ਜੀ ਜੀ ਬਿਲਕੁਲ।
ਹਰਜੋਤ ਬੈਂਸ ਵੱਲੋਂ, ਤੇ ਇਸ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਜਿਵੇਂ ਕਿ ਅਮਨ ਅਰੋੜਾ ਦੀ ਗ੍ਰਿਫਤਾਰੀ ਹੋਈ ਹੈ ਤੇ ਡਾਕਟਰ ਬਲਵੀਰ ਦੀ ਵੀ ਹੋਈ ਹੈ, ਤੇ ਜਿਹੜੇ ਉੱਥੇ ਦਿੱਲੀ ਦੇ ਮੰਤਰੀ ਹੈਗੇ ਨੇ, ਐਮਐਲਏ ਹੈਗੇ ਨੇ, ਉਹਨਾਂ ਦੇ ਵੀ ਜਿਹੜੇ ਹੈਗੇ ਆ ਉੱਥੇ ਗ੍ਰਿਫਤਾਰੀਆਂ ਹੋਈਆਂ ਨੇ ਪ੍ਰੋਟੈਸਟ ਦੇ ਵਿੱਚ।
ਹੂੰ ਹੂੰ ਜੀ। ਹੂੰ ਇੱਕ ਗੱਲ ਹੋਰ ਹੈ ਸਰ, ਦੇਖੋ ਲਗਾਤਾਰ ਜਿਹੜੇ ਮੇਰਾ ਕੁਐਸਚਨ ਵਿੱਚ ਹੀ ਰਹਿ ਗਿਆ ਸੀ ਕਿ ਲਗਾਤਾਰ ਜਿਹੜੇ ਸੰਮਨ ਦੇਖੋ ਇੱਥੇ ਮਿਲ ਰਹੇ ਸੀ, ਕੀ ਲੱਗਦਾ ਹੈ ਕਿ ਜੇਕਰ ਇੱਥੇ ਇਹ ਸੰਮਨਾਂ ਦੀ ਗੌਰ ਕਰ ਲਈ ਜਾਂਦੀ ਕੇਜਰੀਵਾਲ ਸਾਹਿਬ ਦੇ ਵੱਲੋਂ, ਤਾਂ ਕੀ ਲੱਗਦਾ ਹੈ ਕਿ ਇਹ ਜਿਹੜੀ ਗ੍ਰਿਫਤਾਰੀ ਹੈ ਫਿਰ ਵੀ ਇੱਥੇ ਹੋਣੀ ਸੀ ਜਾਂ ਨਹੀਂ ਹੋਣੀ ਸੀ?
ਜੀ ਜੀ।
ਕੀ ਕਹਿ ਸਕਦੇ ਹਾਂ?
ਗ੍ਰਿਫਤਾਰੀ ਦਾ ਸਮਾਂ ਜਿਹੜਾ ਹੈਗਾ ਉਹ ਮੈਨੂੰ ਲੱਗਦਾ ਕਿ ਬੜਾ ਫੋਰਚੂਨੇਟਲੀ ਇਲੈਕਸ਼ਨਾਂ ਦੇ ਟਾਈਮ ਤੇ ਹੋਇਆ ਹੈਗਾ।
ਹੂੰ ਜੀ, ਮਤਲਬ ਕਿ ਵੀ ਉਹ ਸਮਾਂ ਤੈਅ ਸੀ ਪਹਿਲਾਂ ਤੋਂ ਹੀ, ਕੀ ਕਹਿ ਸਕਦੇ ਹਾਂ?
ਹੂੰ। ਬਿਲਕੁਲ ਬਿਲਕੁਲ, ਤੈਅ ਲਗਾ ਲਓ ਤੁਸੀਂ ਜਾਂ ਫਿਰ ਇਹ ਲਗਾ ਲਓ ਕਿ ਸਾਰਾ ਕੁਝ ਸੋਚਿਆ ਹੋਇਆ ਸੀਗਾ।
ਹੂੰ ਜੀ। ਹੂੰ
ਸੋ ਤੁਹਾਨੂੰ ਆਹ ਹੋਰ ਬਿਆਨ ਸੁਣਾ ਦਈਏ।
ਜੀ।
मुख्यमंत्री जी के घर की पूरी तलाशी मंशा ईडी की ली गई। मुख्यमंत्री जी को अरेस्ट करने की 70,000 रुपए नकद मिले, कोई पूछताछ नहीं की, ईडी वापस लौटा के चली गई।
जो कि कोई वापस
सब कोर्ट के अंदर नाटक किया जा रहा, मोबाइल लिया गया। मुख्यमंत्री जी के घर की पूरी तलाशी इस छापे में लिए गए हैं। सिर्फ
ਸੋ ਜਿਸ ਵੇਲੇ ਉਹਨਾਂ ਨੂੰ ਜੀ।
ਮਤਲਬ ਜਿਹੜੀ ਕਾਰਵਾਈ ਹੈ ਉਹ ਲਗਾਤਾਰ ਦੇਖੋ ਇੱਥੇ ਜਾਰੀ ਹੋ ਰਹੀ ਹੈ ਤੇ ਲਗਾਤਾਰ ਜਿਹੜੀ ਚੈਕਿੰਗ ਵਗੈਰਾ ਉਹ ਵੀ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ, ਚੈਕਿੰਗ।
ਹੂੰ
ਕਹਿੰਦੇ ਕਿ ਮਹਿਜ਼ 70,000 ਰੁਪਏ ਮੌਕੇ ਤੋਂ ਮਿਲਿਆ ਹੈਗਾ।
ਜੀ।
ਤੇ ਉਹ ਸੀਗਾ ਜੇ ਆਮ ਆਦਮੀ ਪਾਰਟੀ ਦੇ ਜਿਹੜੇ ਕੇਜਰੀਵਾਲ ਸਾਹਿਬ ਨੇ, ਉਹਨਾਂ ਦੀ ਸਿਕਿਉਰਿਟੀ ਦੀ ਚਿੰਤਾ ਜਿਹੜੀ ਹੈਗੀ ਜਤਾਈ ਜਾ ਰਹੀ ਹੈਗੀ ਹੈ।
ਹੂੰ ਜੀ।
ਉਸ ਉੱਪਰ ਵੀ ਜਿਹੜਾ ਬਿਆਨ ਆ ਸਾਹਮਣੇ ਆਇਆ, ਤੁਹਾਨੂੰ ਉਹ ਵੀ ਸੁਣਾਉਂਦਾ ਹੈਗਾ ਮੈਂ ਕੀ ਕਿਹਾ ਜਾ ਰਿਹਾ ਹੈਗਾ।
ਹੂੰ ਬਿਲਕੁਲ। ਹੂੰ
ਸੋ ਕਿਉਂਕਿ ਅਰਵਿੰਦ ਕੇਜਰੀਵਾਲ ਜਿੱਥੇ ਦਿੱਲੀ ਦੇ ਮੁੱਖ ਮੰਤਰੀ ਹੈਗੇ ਨੇ, ਉੱਥੇ ਹੀ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਉਹਨਾਂ ਦਾ ਕਹਿਣਾ ਕਿ ਪੂਰੇ ਹਿੰਦੁਸਤਾਨ 'ਚ ਉਹਨਾਂ ਨੂੰ ਚਾਹਣ ਵਾਲੇ ਹੈਗੇ ਨੇ।
ਹੂੰ ਹਾਂਜੀ।
ਸੋ ਆ ਸੁਣੋ ਇੱਕ ਉਹਨਾਂ ਦੀ ਪ੍ਰੈਸ ਕਾਨਫਰੰਸ ਨਾਲ ਕੀ ਕੁਝ ਕਿਹਾ।
कोई नहीं, जो चाहे प्रधानमंत्री करे। अभी तक 2 मुख्यमंत्रियों को गिरफ्तार किया है, हो सकता है औरों को भी कर ले,
ਹੂੰ।
ਹੂੰ ਕਿਆਸ ਲਗਾਏ ਜਾ ਰਹੇ ਨੇ ਕਿ ਹੋਰ ਜਿਹੜੇ ਮੰਤਰੀ ਨੇ ਉਹ ਵੀ ਇੱਥੇ ਗ੍ਰਿਫਤਾਰ ਹੋ ਸਕਦੇ ਨੇ।
मगर अरविंद केजरीवाल की सोच, अरविंद केजरीवाल एक आइडिया है जो हर गली हर मोहल्ले में अब तैयार हो रहा है।
ਹੂੰ
हमारे वकील शाम को सुप्रीम कोर्ट की रजिस्ट्री में उन्होंने अपनी पिटीशन दायर की, इस अरेस्ट को चैलेंज किया कि ये गैर कानूनी है, गैर संवैधानिक है।
ਹੂੰ
ਬਿਲਕੁਲ, ਰਾਘਵ ਚੱਢਾ ਵੀ ਲਾਈਵ ਹੋਏ ਸੀਗੇ ਸਵੇਰੇ।
ਜੀ ਜੀ ਬਿਲਕੁਲ, ਉਹਨਾਂ ਦਾ ਵੀ ਦੇਖੋ ਇੱਕ ਬਿਆਨ ਨਿਕਲ ਕੇ ਸਾਹਮਣੇ ਆਇਆ।
ਉਹਨਾਂ ਦਾ ਵੀ ਬਿਆਨ ਇਹੀ ਸੀਗਾ ਕਿ ਜਿਹੜਾ ਹੈਗਾ ਕਿ ਗੈਰ ਗਲਤ ਤਰੀਕੇ ਦੇ ਨਾਲ ਸਾਰਾ ਕੁਝ ਹੋਇਆ ਹੈਗਾ, ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਵੀ ਇਹਨਾਂ ਵੱਲੋਂ ਜਿਹੜਾ ਹੈਗਾ ਇਸ ਉੱਪਰ ਅਪੀਲ ਲਗਾਈ ਜਾਣੀ ਹੈਗੀ ਹੈ।
ਹੂੰ ਹੂੰ ਜੀ। ਹੂੰ
ਸੋ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਇਸ ਗੱਲ ਤੋਂ ਜ਼ਰੂਰ ਪਰੇਸ਼ਾਨੀ 'ਚ ਜ਼ਰੂਰ ਆ ਗਈ ਹੈ, ਕਿਉਂਕਿ ਬੀਜੇਪੀ ਦਾ ਜਿਹੜਾ ਇਹ ਖੇਡ ਹੈਗਾ, ਤੇ ਉਸ ਖੇਡ ਦੇ ਵਿੱਚ ਕਿਹਾ ਜਾ ਰਿਹਾ ਇਹਨਾਂ ਵੱਲੋਂ ਕਿ ਈਡੀ ਨੂੰ ਵਰਤਿਆ ਜਾ ਰਿਹਾ, ਜੋ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ, ਆਮ ਆਦਮੀ ਦੇ ਲੀਡਰਾਂ ਦਾ ਹੈਗਾ।
ਰੀੜ੍ਹ ਦੀ ਹੱਡੀ ਆਪਾਂ ਕਹਿ ਸਕਦੇ ਹਾਂ,
ਦੂਜੇ ਪਾਸੇ ਜਿਹੜੇ ਭਾਜਪਾ ਦੇ ਲੀਡਰ ਨੇ ਜਾਂ ਹੋਰ ਨੇ, ਉਹਨਾਂ ਸਭ ਦਾ ਕਹਿਣਾ ਹੈਗਾ ਕਿ ਇੱਕ ਪ੍ਰਕਿਰਿਆ ਹੈਗੀ, ਇਹਦੇ 'ਚ ਸਾਡਾ ਕੁਝ ਨਹੀਂ ਹੈਗਾ। ਸੋ ਸਾਫ਼ ਤੌਰ ਦੇ ਉੱਪਰ ਜਿਹੜੀ ਇਹ ਏਜੰਸੀ ਹੈਗੀ ਆ ਈਡੀ, ਉਹਦੇ ਥਰੂ ਜਿਹੜਾ ਸਾਰਾ ਜਾਣਕਾਰੀ ਜਿਹੜੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਮਨੀਸ਼ ਸਿਸੋਦੀਆ, ਸੰਜੇ ਸਿੰਘ ਕਾਫੀ ਲੰਬੇ ਸਮੇਂ ਤੋਂ ਜੇਲ੍ਹ 'ਚ ਨੇ।
ਜੀ। ਤੇ ਉਹਨਾਂ ਨੂੰ ਅਜੇ ਤੱਕ ਦੇਖੋ ਨਾ ਕੋਈ ਜ਼ਮਾਨਤ ਤੇ ਨਾ ਕੋਈ ਰਿਹਾਈ ਮਿਲੀ ਹੈ।
ਇਹਦੇ 'ਚ ਵੀ ਦੇਖੋ ਮਾਣਯੋਗ ਅਦਾਲਤ ਤੋਂ ਕੁਝ ਤੱਥ ਹੋਣਗੇ ਤਾਂ, ਕਿਉਂਕਿ ਮਾਣਯੋਗ ਅਦਾਲਤਾਂ ਦਾ ਭਰੋਸਾ ਸਭ ਨੂੰ ਰੱਖਣਾ ਹੀ ਪੈਂਦਾ ਨਾ, ਹੋ ਹੀ ਗਈ ਤੇ ਕੁਝ ਨਾ ਕੁਝ ਤਾਂ ਇਹਦੇ ਵਿੱਚ ਦੇਖਣ ਵਾਲੀ ਗੱਲ ਹੈਗੀ ਹੈ।
ਜੀ ਬਿਲਕੁਲ। ਤਾਂ ਅੱਜ ਅਸੀਂ ਜਿਹੜੀ ਗੱਲ ਹੈ ਉਹ ਇਸੇ ਵਿਸ਼ੇ ਤੇ ਕੀਤੀ ਹੈ, ਇਸ ਮੁੱਦੇ ਤੇ ਕੀਤੀ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹਨਾਂ ਨੂੰ ਈਡੀ ਦੇ ਵੱਲੋਂ ਗ੍ਰਿਫਤਾਰ ਇੱਥੇ ਕਰ ਲਿਆ ਗਿਆ ਹੈ, ਪਰ ਹੁਣ ਅੱਗੇ ਦੇਖਣਾ ਹੋਵੇਗਾ ਕਿ ਇਸ ਮਸਲੇ ਤੇ ਜਿਹੜੀ ਜਾਣਕਾਰੀ ਹੈ ਉਹ ਨਿਕਲ ਕੇ ਸਾਹਮਣੇ ਆਉਂਦੀ ਹੈ ਤੇ ਜਾਣਕਾਰੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜਾਂਦੇ ਜਾਂਦੇ ਸਰ ਕੀ ਕਹਿਣਾ ਚਾਹੋਗੇ ਕਿ ਦੇਖੋ ਇੱਕ ਗੱਲ ਹੋਰ ਹੈ ਕਿ ਕਾਫੀ ਜਿਹੜਾ ਉਹਨਾਂ ਨੇ ਵੀ ਕਿਹਾ ਹੈ, ਜਿਨ੍ਹਾਂ ਦੇ ਨਾਲ ਆਪਾਂ ਇੱਥੇ ਗੱਲਬਾਤ ਵੀ ਕੀਤੀ ਹੈ, ਤੇ ਵੋਟਾਂ ਤੇ ਵੀ ਕਾਫੀ ਅਸਰ ਪੈ ਸਕਦਾ ਹੈ ਜੇਕਰ ਵੋਟਾਂ ਤੋਂ ਪਹਿਲਾਂ ਇੱਥੇ ਅਰਵਿੰਦ ਕੇਜਰੀਵਾਲ ਜੀ,
ਜਿਵੇਂ ਹਰਜੋਤ ਬੈਂਸ ਕਹਿ ਰਹੇ ਸੀਗੇ ਕਿ ਜੇਲ੍ਹਾਂ ਤੋਂ ਕੋਈ ਡਰ ਨਹੀਂ ਹੈਗਾ, ਜੇਲ੍ਹਾਂ 'ਚ ਵੀ ਮੰਤਰੀ ਰਹਿ ਸਕਦੇ, ਕੋਈ ਗੱਲ ਨਹੀਂ ਹੈਗੀ। ਉਹਨਾਂ ਨੇ ਕਿਹਾ ਕਿ ਜੇ ਇਹੋ ਜਿਹੀ ਗੱਲ ਹੁੰਦੀ ਤਾਂ ਜੇਲ੍ਹਾਂ ਦੇ ਵਿੱਚ ਮੰਤਰੀ ਜਾਣਗੇ, ਉੱਥੋਂ ਕੰਮ ਕਰਵਾਉਣਗੇ ਆਪਣੇ ਸੋ ਉਹ ਜੇਲ੍ਹਾਂ ਵਿੱਚ ਰਹਿ ਕੇ ਵੀ ਇਲੈਕਸ਼ਨਾਂ ਲੜੀਆਂ ਜਾ ਸਕਦੀਆਂ ਹੈਗੀਆਂ ਨੇ।
ਜੀ।
ਉਹਨਾਂ ਨੇ ਕਿਹਾ ਕਿ ਉਹ ਲਾਅ ਦੇ ਵੀ ਸਟੂਡੈਂਟ ਰਹੇ ਹੈਗੇ ਨੇ, ਵਕਾਲਤ ਉਹਨਾਂ ਨੇ ਕੀਤੀ ਹੋਈ ਹੈ, ਤੇ ਉਸ ਸਿਲਸਿਲੇ 'ਚ ਵੀ ਬੋਲਦੇ ਹੋਏ ਨਜ਼ਰ ਆਏ ਨੇ। ਤਾਂ ਇਹ ਜਿਹੜੀ ਚੀਜ਼ਾਂ ਹੈਗੀਆਂ ਨੇ, ਖੈਰ ਇਹ ਭਵਿੱਖ ਦੀ ਗੋਦ ਵਿੱਚ ਨੇ, ਪਰ ਮਾਸ਼ੋ ਇਹ ਸਭ ਜਿਹੜਾ ਹੈਗਾ ਹੁਣ ਪੰਜਾਬ ਦੀ ਰਾਜਨੀਤੀ ਦੇ ਵਿੱਚ ਘੱਟੋ ਘੱਟ ਮਹੀਨਾ ਸਵਾ ਮਹੀਨਾ ਬਿਆਨਬਾਜ਼ੀਆਂ ਦਾ ਜਿਹੜਾ ਹੈਗਾ ਦੌਰੇ ਚੱਲਣਾ ਹੈਗਾ।
ਕਾਫੀ ਅਸਰ ਪਾਏਗਾ, ਜੀ ਬਿਲਕੁਲ।
ਤੇ ਇਹਦੇ ਲਾਹੇ ਜਿਹੜੇ ਹੈਗੇ ਨੇ, ਹੁਣ ਜਿਹੜੀਆਂ ਉਹ ਪਾਰਟੀਆਂ ਪੰਜਾਬ ਚੋਂ ਗੁੰਮ ਜਿਹੀ ਹੋ ਗਈਆਂ ਸੀ, ਸੁੰਨ ਜਿਹੀ ਹੋ ਗਈਆਂ ਸੀਗੀਆਂ, ਉਹ ਪਾਰਟੀਆਂ ਵੀ ਹੁਣ ਸਰਗਰਮ ਹੋਣਗੀਆਂ, ਉਹ ਪਾਰਟੀਆਂ ਦੇ ਵੀ ਬਿਆਨ ਤੁਹਾਨੂੰ ਸੁਣਦੇ ਹੋਏ ਦਿਖਾਈ ਦੇਣਗੇ।
ਕੀ ਲੱਗਦਾ ਹੈ ਕਿ ਜਿਹੜੀ ਬਾਕੀ ਦੀ ਪਾਰਟੀਆਂ ਨੇ ਉਹ ਥੋੜਾ ਬਹੁਤਾ ਇਸ ਚੀਜ਼ ਦਾ ਫਾਇਦਾ ਜ਼ਰੂਰ ਚੱਕਣਗੀਆਂ?
ਫਾਇਦਾ ਨਹੀਂ, ਫਾਇਦਾ ਪਬਲਿਕ ਜਿਹੜੀ ਹੈ ਬਹੁਤ ਇਦਾਂ ਨਹੀਂ ਹੈ ਕਿ ਜੋ ਕਹਤਾ ਚੱਲੂਗੀ, ਪਬਲਿਕ ਬਹੁਤ ਸਿਆਣੀ ਹੈ ਪਰ ਹਾਂ, ਰਾਜਨੀਤਿਕ ਸਟੇਜਾਂ ਦੇ ਉੱਪਰੋਂ ਬੋਲਣ ਨੂੰ ਉਹਨਾਂ ਨੂੰ ਇੱਕ ਮਟੀਰੀਅਲ ਮਿਲ ਗਿਆ ਹੈਗਾ, ਜਿਹੜੇ ਉਹ ਦੂਜੀਆਂ ਪਾਰਟੀਆਂ, ਵਿਰੋਧੀ ਧਿਰ ਦੇ ਪਾਰਟੀਆਂ ਨੇ, ਉਹਨਾਂ ਨੂੰ ਬੋਲਣ ਵਾਸਤੇ ਤੇ ਇਹਨਾਂ ਦੀ ਖੁਦ ਦੀ ਪਾਰਟੀ ਨੂੰ ਇਹ ਬੋਲਣ ਵਾਸਤੇ ਵੀ ਅਸੀਂ ਇਮਾਨਦਾਰ ਆ, ਤਾਂ ਹੀ ਸਾਡੇ ਨਾਲ ਸਾਰਾ ਕੁਝ ਹੋ ਰਿਹਾ।
ਜੀ। ਪੋਲੀਟੀਕਲ ਸਟੰਟ ਬਹੁਤ ਜੀ ਬਿਲਕੁਲ। ਤਾਂ
ਕਿਉਂਕਿ ਹਾਲਾਂਕਿ ਇਹਦੀ ਜਿਹੜੀ ਜਾਂਚ ਹੋਏਗੀ ਉਹਦੇ 'ਚ ਕਲੀਅਰ ਹੋਏਗਾ ਕਿ ਜੋ ਆਰੋਪ ਲੱਗੇ ਹੋਏ ਨੇ ਸ਼ਰਾਬ ਘੁਟਾਲੇ ਦੇ, ਉਹ ਕਿੰਨੇ ਕੁ ਸਿੱਧ ਹੁੰਦੇ ਨੇ। ਸੰਜੇ ਸਿੰਘ ਦੀ ਗ੍ਰਿਫਤਾਰੀ, ਮਨੀਸ਼ ਸਿਸੋਦੀਆ ਦੀ ਗ੍ਰਿਫਤਾਰੀ, ਹੁਣ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ, ਇਹਦੇ ਵਿੱਚੋਂ ਈਡੀ ਬਾਕੀ ਤੱਥ ਸਾਹਮਣੇ ਰੱਖ ਪਾਊਗੀ ਜਿਹੜੇ ਤੱਥਾਂ ਦੇ ਉੱਪਰ ਗੱਲ ਹੋ ਰਹੀ ਸੀਗੀ?
ਜੀ, ਵੱਡਾ ਸਵਾਲ ਇਹ ਇੱਥੇ ਖੜਾ ਹੋਏਗਾ।
ਜੀ।
ਹਾਂਜੀ, ਤਾਂ ਅੱਜ ਅਸੀਂ ਜਿਹੜੀ ਗੱਲ ਕੀਤੀ ਹੈ, ਦੇਖੋ ਇਸੇ ਮੁੱਦੇ ਉੱਤੇ ਕੀਤੀ ਹੈ ਤੇ ਬਹੁਤ ਸਾਰੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਵੀ ਸਾਂਝੀ ਕੀਤੀ ਹੈ। ਤੇ ਤੁਸੀਂ ਇਸ ਸੰਬੰਧੀ ਕੀ ਸੋਚਦੇ ਹੋ, ਸਾਨੂੰ ਆਪਣੇ ਜਿਹੜੇ ਰਾਏ ਹੈ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਇੱਥੇ ਸ਼ੇਅਰ ਵੀ ਕਰਿਆ ਕਰੋ। ਤੇ ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਮਾਨਸੂ ਅਟਵਾਲ ਤੇ ਮੇਰੇ ਸਹਿਯੋਗ।